ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੇ ਆਪਾਂ ਪਾਠ ਵਿੱਚ ਗੱਲ ਕਰਾਂਗੇ ਸ਼ਾਹ ਜ਼ਮਾਨ ਦਾ ਲਾਹੌਰ ਛੱਡ ਕੇ ਜਾਣਾ। ਬੜੀਆਂ ਜ਼ੋਰਾਂ ਤੇ ਹੱਲਿਆਂ ਤੋਂ ਬਾਅਦ ਸ਼ਾਹ ਜ਼ਮਾਨ ਵੀ ਐਸਾ ਚਿੱਤ ਹੋਇਆ ਵੀ ਉਹਨੇ ਲਾਹੌਰ ਵਿੱਚ ਰਹਿਣਾ ਆਪਣੇ ਆਪ ਨੂੰ ਸੇਫ ਨਹੀਂ ਸਮਝਿਆ ਤੇ ਜਿਹੜੀ ਪੰਜਾਬ ਦੀ ਦੁਰਦਸ਼ਾ ਉਹਨੇ ਆਪਣੇ ਹਿੰਮਤ ਤੋਂ ਬਾਹਰ ਸਮਝੀ ਤੇ ਲੋਕਾਂ ਵਿੱਚ ਇਹਨੂੰ ਐਸਾ ਮਸ਼ਹੂਰ ਕੀਤਾ ਕਿ ਇਹ ਵੀ ਜਿਹੜਾ ਹਿਰਾਤ ਵਿੱਚ ਮਹਿਮੂਦ ਹਮਲਾ ਬਗਾਵਤ ਕੀਤੀ ਉਹਦੇ ਕਰਕੇ ਲਾਹੌਰ ਛੱਡ ਕੇ ਚੱਲਿਆ। ਪਰ ਅਸਲ ਕਾਰਨ ਇਹਦਾ ਇਹ ਸੀ, ਸਿੰਘਾਂ ਦਾ ਇਹਦੇ ਟਿਕਾਣਿਆਂ ਤੇ ਲਾਹੌਰ ਤੇ ਵਾਰ-ਵਾਰ ਛਾਪੇ ਮਾਰਨਾ, ਉਹ ਚੀਜ਼ ਤੋਂ ਡਰ ਗਿਆ ਸੀ ਤੇ ਲਾਹੌਰ ਛੱਡ ਕੇ ਚਲਾ ਗਿਆ ਸੀ। ਤੇ ਜਾਂਦਾ ਜਾਂਦਾ ਆਪਣੇ ਬਹਾਦਰ ਜਰਨੈਲ ਸੁਨਾਚੀ ਖਾਂ ਨੂੰ 12,000 ਦੇ ਕਰੀਬ ਫੌਜ ਤੇ ਇੱਕ ਵੱਡਾ ਤੋਪਖਾਨਾ ਦੇ ਕੇ ਚੱਲਿਆ ਸੀ ਕਿ ਜਿਹੜਾ ਸਿੰਘਾਂ ਨੂੰ ਅੱਗੇ ਵਧਣ ਤੋਂ ਰੋਕੇ। ਤੇ ਇੱਧਰ ਬਾਹਲੀ ਦੂਰ ਜੇਹਲਮ ਤੱਕ ਹਜੇ ਇਹ ਗਿਆ ਸੀ ਸ਼ਾਹ ਜ਼ਮਾਨ, ਤੇ ਉੱਥੇ ਜਾ ਕੇ ਸਿੰਘਾਂ ਨੇ ਇਹਨੂੰ ਘੇਰਿਆ ਤੇ ਇਹਦੇ ਕੋਲੋਂ ਜਿਹੜਾ ਲੁੱਟ ਦਾ ਸਮਾਨ ਸੀ ਉਹ ਕੱਲਾ ਕੱਲਾ ਕਰਕੇ ਇਹਦੇ ਤੋਂ ਖੋਹ ਲਿਆ। ਤੇ ਸ਼ਾਹ ਜ਼ਮਾਨ ਨੂੰ ਜਦੋਂ ਜੇਹਲਮ ਜਾ ਕੇ ਲੁੱਟਿਆ ਸਿੰਘਾਂ ਨੇ ਤੇ ਵਾਪਸ ਰਾਮਨਗਰ ਵੱਲ ਆਏ। ਉਹ ਜਦੋਂ ਉਹ ਰਣਜੀਤ ਸਿੰਘ ਦੇ ਕਬਜ਼ੇ ਵਿੱਚ ਸੀ, ਰਣਜੀਤ ਸਿੰਘ ਦੇ ਕਬਜ਼ੇ ਵਿੱਚ ਸੀ। ਤੇ ਇੱਧਰ ਜਿਹੜਾ ਖਾਲਸਾ ਦਲ ਸੀ ਉਹ ਵੀ ਰਣਜੀਤ ਸਿੰਘ ਭੰਗੀਆਂ ਤੇ ਨਿਹਾਲ ਸਿੰਘ ਅਟਾਰੀ ਦੀ ਸਰਦਾਰੀ ਹੇਠ ਦੇ ਵਿੱਚ ਤਿਆਰ ਖੜ੍ਹਾ ਸੀ। ਤੇ ਦੁਰਾਨੀਆਂ ਤੇ ਖਾਲਸੇ ਪੰਥ ਦੇ ਵਿੱਚ ਐਸੀ ਟਕਰਾਅ ਹੋਇਆ ਜਿੱਥੇ ਇੱਥੇ ਜਰਨੈਲ ਸੁਆਚੀ ਖਾਂ ਮੈਦਾਨ ਦੇ ਵਿੱਚ ਜ਼ਿਆਦਾ ਟਾਈਮ ਟਿਕ ਨਹੀਂ ਸਕਿਆ। ਉਹ ਜ਼ਿਆਦਾ ਟਾਈਮ ਟਿਕ ਨਹੀਂ ਸਕਿਆ ਤੇ ਗੁਜਰਾਤ ਵੱਲ ਨੂੰ ਲੱਗਾ ਭੱਜਣ ਤੇ ਬਾਹਲੀ ਦੂਰ ਨਹੀਂ ਗਿਆ, ਸਿੰਘਾਂ ਨੇ ਜਾ ਕੇ ਘੇਰ ਕੇ ਉਹਦਾ ਸਿਰ ਧੜ ਤੋਂ ਅਲੱਗ ਕਰ ਦਿੱਤਾ। ਤੇ ਜਿਹੜਾ ਅਫਗਾਨਾਂ ਦੀ ਸੀ ਬਸ ਆਸ, ਰਹਿੰਦੀ ਖੁੰਦੀ ਆਸ ਗਈ ਟੁੱਟ ਗਈ, ਰਹਿੰਦੀ ਖੁੰਦੀ ਆਸ ਟੁੱਟ ਗਈ। ਤੇ ਅੱਜ ਵੀ ਆਪਣਾ ਗੁਜਰਾਤ ਦੇ ਵਿੱਚ ਜਰਨੈਲ ਸੁਆਚੀ ਖਾਂ ਦੀ ਇੱਕ ਜਗ੍ਹਾ ਬਣੀ ਹੋਈ ਏ। ਤੇ ਇਹ ਘਟਨਾ 1798 ਈਸਵੀ ਦੀ ਏ।